ਕੀ ਹਾਲ ਚਾਲ ਦੋਸਤੋ?
ਆਜੋ ਆਜੋ।
ਆਜੋ।
ਕੀ ਹੁੰਦਾ ਗੱਡੀ ਚਲਾਉਣ ਲੱਗਿਆ?
ਡਰ ਜਿਹਾ ਹੀ ਜਾਂਦਾ ਭਰਾ।
ਕਿਵੇਂ ਇਹ ਕੁੜੀ?
ਡੱਕ ਦੇ ਪਾਪਾ,
ਕੁਰਸੀ ਤੇ ਬਹਿ ਜਾਣਾ।
ਆਉਂਦਾ ਖਾਣਾ ਕਿੱਦਾਂ? ਛੇ ਛੇ ਜਾਣੇ ਤੇ ਛੇ ਹੀ ਸਾਈਡ ਵਿੱਚ ਲਵਾ ਆਇਆ ਵੱਡੇ ਵੱਡੇ। ਹਾਂਜੀ, ਅੱਜ ਦਾ ਵਲੌਗ, ਆਪਣੀ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਜਾਣ ਡਏ ਅੱਜ ਤਰਨ ਤਾਰਨ ਕੰਟੀਨ। ਇਹ ਦੋ ਭਰਾ ਆਪਣੇ ਆਏ ਛੁੱਟੀ ਫੌਜ ਚੋਂ, ਇੱਕ ਆ ਤੇ ਇੱਕ ਆਪਣਾ ਭਰਾ ਆ ਫੌਜੀ ਤੇ ਆ ਆਪਣਾ ਨਿੱਕਾ।
ਸਤਿ ਸ੍ਰੀ ਅਕਾਲ ਜੀ।
ਤੇ ਕਿੰਨੇ ਚਿਰ ਦੀ ਛੁੱਟੀ ਆਏ ਫਿਰ?
ਮਹੀਨਾ
ਇਹ ਮਹੀਨਾ ਮਹੀਨਾ
ਮਹੀਨਾ ਮਹੀਨਾ ਠੀਕ ਹੈ। ਆਏ ਰਹਿੰਦੇ ਵੈਸੇ ਤੁਸੀਂ ਹਨਾ?
ਛੁੱਟੀ ਆਏ ਰਹੀਦਾ ਵਾ,
ਆਇਆ।
ਭੇਜ ਦਿੰਦੇ, ਉਹ ਰੱਖਦੇ
ਛੁੱਟੀ ਭੇਜ ਦਿੰਦੇ ਆ ਤੇ।
ਅੱਛਾ, ਡਿਊਟੀ ਕਿੱਥੇ ਆਪਣੀ ਡਿਊਟੀ ਫੌਜੀ ਸਾਹਿਬ?
ਰੱਖਦੇ ਨਹੀਂ ਉੱਥੇ, ਉਹ ਕਹਿੰਦੇ ਜਾਓ। ਰਾਜਸਥਾਨ, ਜੈਪੁਰ,
ਰਾਜਸਥਾਨ। ਕਿਹੜੀ ਬਟਾਲੀਅਨ ਚ?
ਸਤਾਰਾਂ ਸਿੱਖ
ਸਤਾਰਾਂ ਸਿੱਖ ਚ। ਆਪਣੀ ਸੋਹਣਿਓ?
ਮੇਰੀ ਜੰਮੂ ਆ ਇਕੱਤੀ ਆਰ ਆਰ।
ਇਕੱਤੀ ਆਰ ਆਰ। ਤੇ ਜਿੱਦਾਂ ਇਹ ਜਿਗਰ ਦੇ ਟੋਟੇ ਹੁੰਦੇ ਆ, ਇਹ ਉਹਨਾਂ ਚੋਂ ਆ ਭਰਾ ਆ ਆਪਣੇ, ਬਹੁਤ ਟਾਈਮ ਤੋਂ ਛੋਟੇ ਹੁੰਦਿਆਂ ਤੋਂ ਇਕੱਠੇ ਆ। ਤੇ ਅੱਜ ਚੱਲੇ ਕੰਟੀਨ ਤੇ। ਅੱਜ ਤੁਹਾਨੂੰ ਮੈਨੂੰ ਕਹਿੰਦੇ ਵੀ ਲੈ ਕੇ ਹੀ ਜਾਣਾ ਨਾਲ ਤੈਨੂੰ। ਤੇ ਮੇਰੀ ਬਹੁਤ ਵੇਟ ਕੀਤੀ ਇਹਨਾਂ ਨੇ। ਘਰੇ ਬਾਬੇ ਆ ਗਏ ਸੀ ਸੇਵਾ ਲੈਣ, ਉੱਥੇ ਬਹਿ ਗਏ, ਗੁਰਦੁਆਰਾ ਸਾਹਿਬ ਚੱਲ ਗਏ ਅਸੀਂ। ਫਿਰ ਅਸੀਂ ਲੇਟ ਹੋ ਗਏ ਹੁਣ। ਤੇ ਬਾਕੀ ਤੁਹਾਨੂੰ ਜਾ ਕੇ ਦੱਸਦੇ ਆ ਉੱਥੋਂ ਦਾ ਹਾਲ ਕੀ ਹੁੰਦਾ ਵਾ।
ਜਾ ਕੇ।
ਪਹੁੰਚ ਗਏ ਜੀ ਆਪਾਂ ਕੰਟੀਨ ਵਿੱਚ। ਉੱਥੇ ਸਾਰੇ ਫੌਜੀ ਭਰਾ ਹੀ ਆਉਂਦੇ ਹੈ। ਕਿਉਂ ਵੀ ਅਸੀਂ ਕਿੱਦਾਂ ਸਾਨੂੰ ਲਾਊਡ ਲੰਘਣ ਦੇਣਗੇ ਗਾਂ?
ਹੂੰ ਲੰਘਣ ਦੇਣਗੇ ਤੇ
ਠੀਕ, ਬੇਇੱਜ਼ਤੀ ਨਾ ਕਰਾ ਦਿਓ।
ਲੈ ਭਲਵਾਨ ਜੀ, ਕਿਹੜੀ ਗੱਲ ਕਰਤੀ ਏ? ਸਾਡੇ ਨਾਲੋਂ ਜ਼ਿਆਦਾ ਪਹੁੰਚ ਹੋਣੀ ਤੁਹਾਡੀ ਉੱਥੇ।
ਨਹੀਂ, ਅਸੀਂ ਨਹੀਂ ਪਹੁੰਚਾਂ ਇੰਨੀਆਂ ਨਹੀਂ ਹੈਗੀਆਂ, ਮਾੜੇ ਪਲੇਅਰ ਅਸੀਂ ਮਾੜੇ।
ਆਜੋ ਆਜੋ।
ਕੰਟੀਨ ਚੋਂ ਆਏ ਆਪਾਂ ਹੋ ਹੈ। ਕੀ ਲਿਆ ਫੌਜੀ ਨੇ ਤਾਂ ਪਰਫਿਊਮ ਹੀ ਬੜੇ ਲੈ ਲਏ ਆ, ਪੈਣੇ ਹੈਗੇ ਨਹੀਂ ਉੱਥੇ।
ਵੰਗਾਰਾਂ ਹੀ ਬੜੀਆਂ ਪਈਆਂ ਸੀ ਤੇ।
ਵੰਗਾਰਾਂ ਜ਼ਿਆਦੀਆਂ ਵਾ।
ਹੂੰ ਵੀਰ ਭਰਾ ਕਹਿੰਦੇ ਸਾਨੂੰ ਸੈੱਟ ਲਿਆ ਦੀ।
ਚੱਲ ਠੀਕ, ਕੋਈ ਨਹੀਂ।
ਮੈਂ ਲਿਆਵਾਂਗੇ ਵੀਰ ਜੀ।
ਸੈਂਟ ਦੇ ਬੜੇ ਫੈਨ ਲੋਕ, ਪਤਾ ਨਹੀਂ ਕੀ ਚੱਕਰ ਹੈ, ਸੈਂਟ ਬੜਾ ਮੰਗਦੇ ਆ।
ਸੈਂਟ ਦੇ ਚੱਲ ਵਧੀਆ, ਮੁੰਡੇ ਅੱਜ ਕੱਲ ਦੇ ਸ਼ੌਕੀਨ ਆ।
ਕਿਵੇਂ ਇਹ ਕੁੜੀ ਆ ਟਰੱਕਾਂ ਦਾ ਡਰਾਈਵਰ ਹੀ ਆ ਤੇ
ਡੱਕ ਦੇ ਪਾਪਾ।
ਕੌਣ?
ਯਾਰ ਟਰੱਕ ਚਲਾਈਦੇ ਯਾਰ, ਉਹ ਗੱਲ ਨਿੱਕੀਆਂ ਮੋਟੀਆਂ ਗੱਡੀਆਂ ਨਹੀਂ, ਨਿੱਕੀਆਂ ਮੋਟੀਆਂ ਗੱਡੀਆਂ ਨਹੀਂ ਗੱਡੀਆਂ ਨੀ।
ਇਹ ਪਾਲਾ ਤੇ ਇਹ ਫੌਜ ਵਾਂਗੂ ਨੱਪੀ ਜਾਂਦਾ ਕਿਲੀ ਤੇ ਡਰ ਮੈਨੂੰ ਲੱਗਦਾ।
ਅੱਛਾ ਜੀ, ਕੀ ਖਾਣਾ ਆਇਆ ਆਪਾਂ?
ਆ ਬਰਗਰ ਖਾਵਾਂਗੇ ਹੋਰ।
ਬਰਗਰ ਇੱਥੇ ਸਬਵੇ ਮਿਲਦੇ ਆ।
ਹੈ ਹਾਂ,
ਕਹਿੰਦਾ ਬਰਗਰ ਖਾਣੇ ਆ, ਮੈਂ ਇੱਥੇ ਸਬਵੇ ਮਿਲਦੇ ਆ।
ਆਜ ਮਾਰ ਦੋ ਭਲਵਾਨ ਨੂੰ ਇੱਕ। ਕੀ ਹਾਲ ਚਾਲ ਦੋਸਤੋ?
ਆਜੋ ਆਜੋ।
ਆਜੋ। ਜੇ ਕੋਈ ਨਾ ਨਾ ਜਾਏਗਾ।
ਕਿਹੜੀ ਚੀਜ਼?
ਖਾਲਾ ਕੋਈ ਚੰਗੀ ਚੀਜ਼ ਹੈ।
ਕਿਹੜੀ ਚੀਜ਼? ਚੰਗੀ ਚੀਜ਼ ਕਿਹੜੀ ਹੁੰਦੀ ਹੈ? ਹਾਂਜੀ, ਪਾਸ ਹੋਇਆ ਅੱਜ ਪੱਪੂ।
ਮੁੰਡਿਆਂ ਨੂੰ ਪਾਰਟੀ
ਓਏ ਪੱਪੂ ਪਾਸ ਹੋ ਗਿਆ ਈ।
ਪੱਪੂ ਪਾਸ ਹੋ ਗਿਆ।
ਪੱਪੂ ਪਾਸ ਹੋ ਗਿਆ।
ਪੱਪੂ ਨਹੀਂ ਪੱਪਾ ਏ।
ਬੈਠੋ ਪੱਪੂ ਜੀ।
ਓਏ ਪੱਪੂ ਨਹੀਂ ਪੱਪਾ ਹੈ।
ਓਹੋ, ਆਹ ਕੀ ਹਾਲ ਚਾਲ ਦੋਸਤੋ, ਕਿਦਾਂ?
ਹਾਂਜੀ, ਕੀ ਹਾਲ ਚਾਲ ਦੋਸਤੋ?
ਇਹ ਉਹਦਾ ਉਹਦਾ ਚੇਲਾ ਹੈ
ਇਹ ਸੋਨੂ ਸੋਨੂ
ਆਜੋ।
ਸੋਨੂ ਸੀਤ ਵਾਲੇ
ਸੀਤਾ ਦਾ ਚੇਲਾ ਵਾ ਤੇ ਫੈਨ ਵੀ ਆ,
ਫੈਨ ਉਹਦਾ, ਕੱਟੜ ਫੈਨ ਆ ਉਹਦਾ,
ਫੈਨ ਉਹਦਾ,
ਕੱਟੜ ਫੈਨ ਆ। ਨਹੀਂ ਵਧੀਆ ਯਾਰ
ਪੱਕਾ ਚੇਲਾ ਉਹਦਾ ਹੈ।
ਕੱਟੜ ਫੈਨ ਆ ਉਹਦੇ।
ਫੈਨ, ਚਲੋ ਫੈਨ ਨਹੀਂ ਕਹਿੰਦੇ ਆਪਾਂ ਤਾਂ ਸਪੋਰਟਰ ਹੈਗੇ ਵਿਚਾਰੇ ਦੇ। ਚਲੋ ਬੰਦਾ ਕੋਈ ਭਗਤ ਬੰਦਾ ਵਿਚਾਰਾ, ਮਜ਼ਾਕ ਨਹੀਂ ਡਾਉਣਾ।
ਮੇਲਾ ਮੇਲਾ ਮਿਸ ਕੀਤਾ ਉਹਦਾ ਅਸੀਂ।
ਚਲੋ ਉਦਾਂ ਉਹ ਵੀ ਵਧੀਆ, ਉਹਦੀਆਂ ਗੱਲਾਂ ਵਧੀਆ ਲੱਗਦੀਆਂ, ਉਹ ਗੱਲਾਂ ਨੂੰ ਕਾਪੀਰਾਈਟ ਕਰਦੇ ਰਹਿੰਦੇ ਆ,
ਨਾ ਨਾ ਯਾਰ ਇੱਕ
ਸਹੀ ਗੱਲ,
ਪਰ ਇੱਕ ਸਪੋਰਟ 'ਚ ਆ। ਚੱਲ ਕੋਈ ਬੰਦਾ ਖੁਸ਼ ਦਿਲ ਬੰਦਾ, ਰੱਬ ਦਾ ਬੰਦਾ, ਭਗਤ।
ਖੁਸ਼ ਦਿਲ ਬੰਦਾ ਉਹ, ਖੁਸ਼ ਦਿਲ।
ਸਹੀ ਗੱਲ।
ਕੁਰਸੀ ਤੇ ਬਹਿ ਜਾਣਾ।
ਕਿੱਧਰ ਕਰ ਲਈਏ? ਆਉਂਦਾ ਖਾਣਾ ਕਿੱਦਾਂ ਖਾਣਾ?
ਉੱਚਾ ਗਿਆ
ਚਲੋ ਸ਼ੁਰੂ ਕਰੋ।
ਪਰਨਾ ਕਿੱਦਾਂ ਸੈੱਟ ਕੀਤਾ?
ਖਾਣੇ ਕਿੱਦਾਂ,
ਹੈ।
ਖਾਣੇ ਕਿੱਦਾਂ?
ਹੱਥਾਂ ਨਾਲ ਖਾਣੇ ਆ।
ਕਰੋ ਭਲਵਾਨ ਜੀ।
ਆਂਦਾ ਆਂਦਾ ਕਰਾ ਲਿਆ, ਆਪਾਂ ਉੱਧਰ ਤਾਂ ਖਾਵਾਂਗੇ।
ਪਹਿਲਾਂ ਭਲਵਾਨ ਨੂੰ ਬੁਲਾ ਲੈਂਦੇ, ਫੇਰ ਹੀ ਮੈਂ ਤੇ ਮੈਂ ਮਿਰਚਾਂ।
ਲੈ।
ਨਹੀਂ, ਮੂੰਹ ਲਿਬੜ ਜਾਣਾ, ਮੂੰਹ ਲਿਬੜਿਆ, ਮੂੰਹ ਲਿਬੜਿਆ ਆ ਜਾਣਾ ਵਲੌਗ 'ਚ।
ਮੈਂ ਖਾ ਕੇ ਖਾਵਾਂ? ਮੈਂ ਖਾ ਕੇ ਖਾਵਾਂ? ਚੱਲ, ਇਹ ਕਹਿੰਦੇ ਖਾਣਾ ਨਹੀਂ ਆਉਂਦਾ, ਪਹਿਲਾਂ ਖਾ ਕੇ ਵਿਖਾ।
ਪਹਿਲਾਂ ਡੈਮੋ ਦੇ ਹੁਣ।
ਡੈਮੋ ਮੰਗਦੇ ਆ। ਫਿਰ ਪਹਿਲਾਂ ਮੈਂ ਤੁਹਾਡੇ ਤੋਂ ਖਾਊਂ, ਫਿਰ ਹੀ ਡੈਮੋ ਦਊਂਗਾ, ਫਿਰ ਮੈਂ ਆਪਣਾ ਖਾਊਂਗਾ। ਇਦਾਂ ਹੀ ਕਰਨਾ ਸਹੀ ਕਿ ਨਹੀਂ? ਜੇ ਮੈਂ ਆਪਣੇ ਤੇ ਡੈਮੋ ਦੇਤੀ ਤੇ ਤੁਹਾਡਾ ਮੁੜ ਕੇ ਉਧਰ ਰਹਿ
ਹੂੰ
ਓਏ ਖੋਲ ਤੇ ਦੇ ਤੇ ਡੈਮੋ ਨਹੀਂ ਦੇ।
ਜਾਣੇ। ਚੱਲ ਖਾ, ਆਈ ਨੇ ਸਹੀ ਕੀਤਾ ਸਾਰਾ ਕੁਝ। ਤੂੰ ਕੀ ਵੇਟ ਕਰਨ ਡਿਆ ਹੁਣ
ਤੇ ਤੇਲ ਪੈਣ ਵਾਲਾ ਆ, ਸੈਨ ਦਈ ਜਾਂਦੀ ਆ, ਕਹਿੰਦੀ ਅਠਾਰਾਂ ਕਿਲੋਮੀਟਰ ਰਹਿ ਗਏ।
ਗੱਡੀ 'ਚ? ਅੱਛਾ, ਰਹਿਣ ਦੀ ਛੱਡ ਗੜਾ, ਮੈਂ ਰਾਜ ਧੱਕਾ ਲਾਉਣ ਜੀ ਕਰਨ ਡਿਆ।
ਮੈਂ ਤੇ ਨਹੀਂ ਉਤਰਾ, ਡਰਾਈਵਰ ਨਹੀਂ ਉਤਰਦਾ ਹੁੰਦਾ, ਅਸੂਲ ਹੁੰਦੇ ਡਰਾਈਵਰੀ ਦੇ।
ਅੱਛਾ ਠੀਕ ਹੈ ਫਿਰ ਮੈਂ ਤੇ ਆਪ
ਆਪੇ ਮਗਰ ਭਲਵਾਨ, ਮਗਰ ਦੋ ਬੈਠੇ ਭਲਵਾਨ ਆਪੇ ਲਾਉਣਗੇ।
ਚੱਲ ਮੈਂ ਲਾ ਲੂੰ ਧੱਕਾ।
ਨਹੀਂ ਭਲਵਾਨ ਜੀ, ਤੁਹਾਡੇ ਨੂੰ ਲਾਉਣਾ ਧੱਕਾ।
ਤੇਰਾ ਕਿੰਨੇ ਵੇਖਣਾ ਕੀ ਦਾ ਨਾਂ ਕੀ ਲੈਣ ਡਿਆ?
ਮੇਰੀ ਯੂਨਿਟ ਵਾਲਿਆਂ ਵੇਖਣਾ।
ਯੂਨਿਟ ਦੇ ਬੰਦਿਆਂ ਨੇ।
ਸ਼ੱਬਾ ਕਲਾਨੌਰੀ ਨਹੀਂ ਆ, ਕਲਾਨੌਰੀ ਆ, ਉਹਦਾ ਭਰਾ ਮੇਰੇ ਨਾਲ ਉਹ ਉਹ ਹਾਂ, ਉਹ ਜਾਣਦਾ ਉਹਨੂੰ।
ਆਹੋ। ਹੂੰ। ਤੇ ਸ਼ੱਬਾ ਆਪਣਾ ਭਰਾ ਵਾ। ਅੱਛਾ
ਤੇ ਸ਼ੱਬਾ ਕਲਾ ਕਲਾਨੌਰੀ ਦਾ ਭਰਾ ਆਪਣਾ ਭਰਾ ਵਾ।
ਅੱਛਾ, ਓਕੇ ਆ ਫਿਰ।
ਹਾਂ, ਉਹ ਕੁਸ਼ਤੀ ਖੇਡਦਾ, ਉਹ ਵੀ
ਤੁਸੀਂ ਤੁਸੀਂ ਫੌਜੀ ਫੌਜੀ ਭਰਾ ਹੀ, ਪਲੇਅਰ ਪਲੇਅਰ ਭਰਾ ਹੈ।
ਉਹ ਕੁਸ਼ਤੀ ਖੇਡਦਾ ਉੱਥੇ, ਬਾਕਸਿੰਗ, ਕੁਸ਼ਤੀ, ਆਲ ਰਾਊਂਡਰ ਬੰਦਾ ਉਹ।
ਅੱਛਾ ਅੱਛਾ, ਨਹੀਂ ਫਿਰ ਪੂਰਾ ਬਟਾਲੀਅਨ ਵਾਲਿਆਂ ਨੂੰ ਵਿਖਾਏਗਾ ਵੀ ਮੈਂ ਵਲੌਗ ਬਣਾਇਆ, ਮੈਂ ਵਲੌਗ ਬਣਾਇਆ।
ਮੈਂ ਵਲੌਗ ਨਹੀਂ ਬਣਾਇਆ, ਮੈਂ ਆਖੂੰ ਮੈਂ ਭਲਵਾਨ ਦੇ ਵਲੌਗ 'ਚ ਮੈਨੂੰ ਭਲਵਾਨ ਨੇ ਲੈ ਕੇ ਆਂਦਾ ਵੀ ਚੱਲ ਭਲਵਾਨ ਨੇ ਇੰਨੇ ਜੋਗਾ ਸਮਝਿਆ ਸਾਨੂੰ ਵੀ
ਨਹੀਂ ਮੈਂ ਭਰਾਵਾ ਕਿੰਨਾ ਹੁਣ ਤੁਹਾਡੇ ਵਰਗਾ ਮੈਂ ਵੀ ਕਿਹੜਾ ਦੱਸ ਉੱਤੋਂ ਡਿੱਗੇ ਆ ਕਿਤੇ।
ਕਿ ਨਹੀਂ ਫੌਜੀਆ।
ਸਹੀ ਗੱਲ।
ਭਲਵਾਨ ਨੇ ਵੀ ਸਾਨੂੰ ਆਪਦੇ ਵਲੌਗ ਜੋਗਾ ਸਮਝਿਆ।
ਮੈਂ ਕਿਹੜਾ ਉੱਤੋਂ ਡਿੱਗਾ ਆਹ ਤੇ ਮੈਂ ਕੱਟ ਦੇਣਾ।
ਹੁਣ ਆਪਾਂ ਵੀ ਕਹਿੰਦੇ ਹੀ ਆ।
ਸ਼ਰਮਿੰਦਾ ਕਰਨ ਵਾਲੀ ਗੱਲ ਕਰਨ ਡਿਆ ਚਵਲੋ ਤੁਸੀਂ।
ਨਹੀਂ ਨਹੀਂ, ਸ਼ਰਮਿੰਦਾ ਭਰਾਵਾਂ ਨਾਲ ਕਰਨ ਡਿਆ ਹੁੰਦਾ ਕੋ।
ਕੀ ਕਹਿਣਾ ਤੂੰ ਵੀ ਮਗਰੋਂ ਬੋਲੀ ਮਾੜਾ।
ਨਹੀਂ, ਆਪਾਂ ਵੀ ਕਹਿੰਦੇ ਆ ਕਿ ਵੀਰ ਵਧੀਆ ਹੈ ਪਲੇਅਰ, ਜੇ ਨਾਲ ਲੈਂਦੇ ਸਾਡੇ ਨਾਲ ਉੱਥੇ ਫੌਜੀ ਵੀਰ ਤੇ ਪ੍ਰੀਤ ਏਦਾਂ ਉਦਾਂ।
ਹਾਂ,
ਮਾਲਾ ਦੇਸ਼ਾਂ ਵਿਦੇਸ਼ਾਂ ਨਾ ਬੋਲਦਾ ਯਾਰ, ਵੀ ਬੰਦਾ ਪੁੱਛ ਹੀ ਲੈਂਦਾ ਵਾ।
ਦੇਸ਼ਾਂ 'ਚ ਕਿ ਵਿਦੇਸ਼ਾਂ 'ਚ? ਨਹੀਂ, ਇੱਕ ਜਗ੍ਹਾ ਦੱਸ, ਦੇਸ਼ਾਂ 'ਚ ਕਿ ਵਿਦੇਸ਼ਾਂ 'ਚ?
ਦੇਸ਼ਾਂ 'ਚ ਵਿਦੇਸ਼ਾਂ 'ਚ।
ਦੇਸ਼ਾਂ 'ਚ ਵੀ ਤੇ ਵਿਦੇਸ਼ਾਂ 'ਚ ਵੀ।
ਕਿਤੇ?
ਦੇਸ਼ ਇੱਧਰਲੇ ਹੋ ਗਏ, ਵਿਦੇਸ਼ ਉੱਧਰਲੇ ਹੋ ਗਏ। ਨਹੀਂ, ਮੈਨੂੰ ਮੁੰਡਾ ਪੁੱਛਦਾ ਸੀ, ਮੇਰੀ ਯੂਨਿਟ ਦਾ ਮੁੰਡਾ ਸੀ।
ਹਾਂ ਲੈ,
ਮੈਂ ਮਤਲਬ ਆਪਣੇ ਫੋਨ 'ਚ ਫੋਟੋਆਂ ਹੈਗੀਆਂ ਨਾ ਮੇਰੇ ਫੋਨ 'ਚ, ਜਿਹੜੀਆਂ ਆਪਾਂ ਖਿੱਚੀਆਂ ਖੁੱਚੀਆਂ ਜਦੋਂ, ਤੇ ਉਹਦਾ ਇਦਾਂ ਮਤਲਬ ਫੋਨ ਫਾਨ ਬੰਦਾ ਵੇਖ ਹੀ ਲੈਂਦਾ ਇੱਕ ਦੂਜੇ ਦਾ।
ਹਾਂ ਹੂੰ
ਤੇ ਇਦਾਂ ਵੇਂਦੇ ਵੇਂਦੇ ਤੇਰੀ ਫੋਟੋ ਆਈ ਤੇ ਕਹਿੰਦਾ ਤੂੰ ਕਿੱਦਾਂ ਜਾਣਦਾ?
ਹੂੰ
ਮੈਂ ਕਿਹਾ ਲੈ ਯਾਰ, ਆਪਣੇ ਪਿੰਡ ਦਾ ਬੰਦਾ, ਆਪਣਾ ਭਰਾ ਵਾ ਤੇ ਹੱਦ ਹੋ ਗਈ। ਕਹਿੰਦਾ ਤੇਰੇ ਪਿੰਡ ਦਾ? ਮੈਂ ਨਹੀਂ ਨਹੀਂ, ਪਿੰਡ ਦਾ ਤਾਂ ਨਹੀਂ ਆ, ਪਰ ਮੈਂ ਕਿਹਾ ਫਿਰ ਵੀ ਚੱਲ ਇਦਾਂ ਸੱਜਣਤਾਈ ਵੀਰ ਭਰਾ ਮਾਂ ਬਣ ਗਿਆ।
ਵੇਖੀ। ਹੂੰ ਗੱਭਰੂ ਗਵਾਂਢ ਪਿੰਡ ਦਾ, ਦੱਸ ਕੇ ਜਾਵੀਂ ਸਰਨਾਵਾ।
ਇਦਾਂ ਹੀ ਗੱਲਾਂ ਗੱਲਾਂ ਜੀ ਮੈਂ ਯਾਰੀ ਦੋਸਤੀ ਪੈ ਗਈ, ਫਿਰ ਭਰਾ ਬਣ ਗਏ ਤੇ ਆਉਣ ਜਾਣ ਬਣ ਗਿਆ। ਮੈਂ ਕਹਿੰਦਾ ਠੀਕ ਆ।
ਆਹੋ, ਜਦੋਂ ਪਹਿਲੀ ਵਾਰ ਆਏ ਆ ਫੁੱਲ ਬੜੀਆਂ ਕੱਢੀਆਂ ਉਦੋਂ।
ਕੀ ਕੀਤਾ ਸੀ?
ਫੁੱਲ ਬੜੀਆਂ ਕੱਢੀਆਂ।
ਤੈਨੂੰ ਚੇਤਾ ਵਾ?
ਪਹਿਲੀ ਰੀਲ ਹੋਇਆ ਵੇਲਾ, ਇਹਨੂੰ ਚੇਤਾ ਹੀ, ਫੁੱਲ ਬੜੀਆਂ ਕੱਢੀਆਂ ਕਹਿੰਦਾ।
ਇਹ ਨਿੱਕਾ ਜਿਹਾ ਸੀ ਉਦੋਂ, ਬਹੁਤ ਨਿੱਕਾ ਸੀ।
ਆਹੋ, ਨਿੱਕਾ ਜਿਹਾ ਹੁੰਦਾ ਸੀ ਇਹ।
ਫੁੱਲ ਬਣੀਆਂ ਹੈ, ਫਿਰ ਫੁੱਲ ਬਣੀਆਂ ਪਛਾਣ ਰੱਖੀ ਇਹਨੇ।
ਤੇ ਹੋਰ ਉਹਨੂੰ ਪਤਾ ਹੈ ਪ੍ਰੀਤ ਪਹਿਲੀ ਰੀ ਘਰੇ ਆਇਆ।
ਇਹ ਬੰਦੇ ਨੂੰ ਅਸੀਂ ਸਾਈਡ ਵਿੱਚ ਲਵਾਉਣ ਘੱਲਿਆ। ਛੇ ਛੇ ਜਾਣੇ ਤੇ ਛੇ ਹੀ ਸਾਈਡ ਵਿੱਚ ਲਵਾ ਆਇਆ ਵੱਡੇ ਵੱਡੇ।
ਕੁਛ ਨਹੀਂ ਹੁੰਦਾ, ਫੜੋ ਗੁਰੂ।
ਬਾਅਦ ਚ ਆ ਗਏ, ਜਦੋਂ ਆਊਗਾ ਕਹਿੰਦਾ ਮੈਂ ਤੇ ਛੇ ਲਵਾਏ ਆ, ਮੁੜ ਕੇ ਆਪੇ ਕਹਿੰਦਾ ਦੋ ਪੈਕ ਕਰ ਦਿਓ, ਖਾਦੇ ਨਹੀਂ ਜਾਣੇ।
ਭਲਵਾਨ ਜੇ ਕੀ ਹੋਇਆ? ਭਲਵਾਨ ਜੇ ਭਲਵਾਨ ਅੱਗੇ ਵੇਖਦਾ ਕੁਛ ਯਾਰ, ਕਿਹੜੀ ਗੱਲ ਕਰਦੀ ਤੂੰ?
ਜਾ ਓਏ, ਮਿਹਨਤ ਦਾ ਟਾਈਮ ਹੋ ਗਿਆ ਨਾ, ਹੁਣ ਨਹੀਂ ਖਾਦੇ ਜਾਣੇ, ਤਾਂ ਨੂੰ ਆਉਣਗੇ ਬਾਅਦ ਚ। ਹਾਂ ਰਵਿੰਦਰ, ਕਿੱਦਾਂ?
ਬੰਦ ਬੰਦ ਕਰ ਖਾਣ ਦੇ।
ਸਾਰੇ ਕੰਮ ਧੰਦੇ ਕਰਨ ਤੋਂ ਬਾਅਦ ਹੁਣ ਅਸੀਂ ਆ ਕੇ ਚੱਲੇ ਆਂ ਘੱਗਰ ਆਰਾ
ਘਰ ਘਰ
ਘਰਿਆਲੇ
ਘਰ।
ਘਰ।
ਘਰਿਆਲੇ ਨਹੀਂ,
ਰੱਜ ਗਿਆ ਵੀਰ ਜ਼ਿਆਦਾ,
ਘਰਿਆਲੇ ਥਾਣੀ ਜਾਣਾ ਆਪਾਂ।
ਰੱਜ ਜ਼ਿਆਦਾ ਗਿਆ। ਪਹਿਲਾਂ ਸੈਂਡਵਿਚਾਂ ਵੱਧ ਕਰਾ ਲੀਆਂ ਬੌਸ ਨੇ।
ਰੱਜ ਜ਼ਿਆਦਾ ਗਿਆ ਪਾਲਾ ਵੱਜ ਗਿਆ,
ਛੇ ਬੰਦੇ ਤੇ ਛੇ ਹੀ ਸੈਂਡਵਿਚਾਂ।
ਉਹ ਮਹਾ ਛੋਟ, ਮੈਂ ਕਿਹਾ ਛੋਟਾ ਪੀਸ ਹੋਣਾ ਹੋਊਗਾ, ਐਡਾ ਪਲੇਟ ਧੋਤੀ ਉਹਨਾਂ ਨੇ।
ਪਾਲਾ ਵੱਜ ਗਿਆ ਦਿਮਾਗ ਨੂੰ ਅੱਜ ਇਹਦੇ।